ਵਾਹਿਗੁਰੂ। ਸਾਹਿਬ ਜੀ, ਵਾਹਿਗੁਰੂ। ਸਾਹਿਬ ਜੀਓ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਧੰਨ ਧੰਨ ਸਤਿਗੁਰੂ, ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰ ਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਲੜੀਵਾਰ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਗੇ ਸਾਂਝ ਔਰ ਰਸਨਾ ਨੂੰ ਕਰ ਲਗੇ ਪਵਿੱਤਰ।
ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸਿੱਖ ਸੰਗਤਾਂ ਕੰਮਾਂ ਕਾਰਾਂ ਨੂੰ ਛੱਡ ਕੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਸੋ ਹਾਜ਼ਰੀਆਂ ਭਰ ਰਹੇ ਹੋ, ਲਾਹੇ ਪ੍ਰਾਪਤ ਕਰ ਰਹੇ ਹੋ। ਪਾਤਸ਼ਾਹ ਜੀ ਦਾ ਬਚਨ ਹੈ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ। ਜਿਹੜੇ ਹੁਣ ਗੁਰਮੁਖ ਜਨ ਹੁੰਦੇ ਐ, ਗੁਰੂ ਦੀ ਕਿਰਪਾ ਵਰਤਦੀ ਹੈ, ਉਹ ਭਾਈ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਬੈਠਦੇ ਐ। ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਸਤਿਗੁਰਾਂ ਦੇ ਪਾਸ ਆ ਕੇ ਬੈਠਦੇ ਐ ਤੇ ਲਾਹਾ ਪ੍ਰਾਪਤ ਕਰਦੇ ਐ। ਜਿਵੇਂ ਆਪ ਸਿੱਖ ਸੰਗਤਾਂ ਭਾਈ ਲਾਹੇ ਪ੍ਰਾਪਤ ਕਰ ਰਹੇ ਹੋ, ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕਰ ਰਹੇ ਹੋ। ਰਹੋ ਵਿਚਾਰ, ਆਓ ਜੁੜ ਗਏ ਪਵਿੱਤਰ ਇਤਿਹਾਸ ਦੇ ਨਾਲ। ਧੰਨ ਸਤਿਗੁਰੂ ਦਸ਼ਮੇਸ਼ ਪਿਤਾ ਜੀ ਕਲਗੀਧਰ ਪਾਤਸ਼ਾਹ ਜੀ ਪਿੰਡ ਬੰਗੀ ਵਿਖੇ ਪਹੁੰਚਦੇ ਐ। ਚਾਰ ਸੌ ਘੋੜ ਸਵਾਰ ਜਿਹੜਾ ਡੱਲੇ ਚੌਧਰੀ ਦਾ ਤੇ ਨਾਲ ਸਿੱਖ ਫੌਜਾਂ ਗਈਆਂ। ਸਤਿਗੁਰਾਂ ਦੇ ਨਾਲ ਬੜੀ ਵੱਡੀ ਫੌਜ ਹੈ ਤੇ ਭਾਈ ਡੱਲਾ ਚੌਧਰੀ ਨਾਲ ਹੈ ਸਤਿਗੁਰਾਂ ਦੇ। ਹੁਣ ਚੱਕ ਹੀਰਾ ਸਿੰਘ ਤੋਂ ਸਤਿਗੁਰਾਂ ਦੇ ਨਾਲ ਹੀ ਸੇਵਾ ਦੇ ਵਿੱਚ ਜੁਟ ਗਿਆ। ਡੱਲੇ ਚੌਧਰੀ ਨੂੰ ਸਤਿਗੁਰਾਂ ਦੇ ਆਉਣ ਦਾ ਬੜਾ ਹੀ ਚਾਅ ਹੈ, ਬੜੀ ਹੀ ਖੁਸ਼ੀ ਹੈ ਵੀ ਮੇਰੇ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਇੱਥੇ ਪਹੁੰਚੇ ਹੈ। ਡੱਲੇ ਚੌਧਰੀ ਨੂੰ ਸਤਿਗੁਰਾਂ ਦੀ ਉਡੀਕ ਕਰਦੇ ਨੂੰ ਇਕੱਤੀ ਸਾਲ ਹੋ ਗਏ ਸੀ।
ਜਦੋਂ ਤੋਂ ਉਡੀਕ ਕਰਨ ਲੱਗਿਆ, ਜਦੋਂ ਤੋਂ ਕੰਨਾਂ ਦੇ ਵਿੱਚ ਬੋਲ ਪਏ ਡੱਲੇ ਚੌਧਰੀ ਦੇ, ਉਸ ਟਾਈਮ ਤੇ ਡੱਲੇ ਚੌਧਰੀ ਦੀ ਜਿਹੜੀ ਉਮਰ ਸੀ ਸਿਰਫ ਚਾਰ ਸਾਲ ਦੀ ਉਮਰ ਸੀਗੀ। ਚਾਰ ਸਾਲ ਦੀ ਉਮਰ ਦੇ ਵਿੱਚ ਇਹ ਬਚਨ ਸੁਣੇ ਸਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਹਾ ਸੀ ਵੀ ਇੱਥੇ ਬਹੁਤ ਹੀ ਵੱਡਾ ਪ੍ਰਤਾਪੀ ਪੁਰਸ਼ ਆਵੇਗਾ ਸਾਡੇ ਤੋਂ ਬਾਅਦ। ਤਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵੀ ਇੱਥੇ ਆਏ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਵੀ ਦਮਦਮਾ ਸਾਹਿਬ ਆਏ ਹੈ ਤੇ ਦਸਵੇਂ ਪਾਤਸ਼ਾਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਵੀ ਆਏ ਹੈ। ਤਿੰਨ ਪਾਤਸ਼ਾਹੀਆਂ ਇੱਥੇ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਵਿਖੇ ਆਈਆਂ। ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ ਉਸ ਟਾਈਮ ਤੇ। ਇਹਨਾਂ ਦਾ ਜਿਹੜਾ ਡੱਲੇ ਚੌਧਰੀ ਦਾ ਬਾਪ ਸੀਗਾ, ਪਿਤਾ ਸਲੀਮਾ ਚੌਧਰੀ, ਉਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਜੁਟਿਆ ਹੋਇਆ ਸੀ। ਬੜੀ ਸੇਵਾ ਕੀਤੀ ਸਤਿਗੁਰਾਂ ਦੀ। ਤਾਂ ਹੁਣ ਸਤਿਗੁਰੂ ਦਸ਼ਮੇਸ਼ ਪਿਤਾ ਜੀ ਜਦੋਂ ਇੱਥੇ ਆਏ ਚੱਕ ਹੀਰਾ ਸਿੰਘ ਵਾਲੇ, ਤਾਂ ਉਦੋਂ ਬੜੀ ਖੁਸ਼ੀ ਹੋਈ ਸਤਿਗੁਰਾਂ ਨੂੰ। ਚਾਰ ਸੌ ਘੋੜ ਸਵਾਰ ਨਾਲ ਲੈ ਕੇ ਡੱਲਾ ਚੌਧਰੀ ਅੱਗੇ ਜਾ ਕੇ ਸਤਿਗੁਰਾਂ ਨੂੰ ਲੈਣ ਦੇ ਵਾਸਤੇ ਗਿਆ ਤੇ ਸਤਿਗੁਰਾਂ ਨੂੰ ਜੀ ਆਇਆਂ ਆਖਿਆ। ਬੜਾ ਖੁਸ਼ ਹੋਇਆ, ਸਤਿਗੁਰਾਂ ਤੋਂ ਅਸੀਸਾਂ ਪ੍ਰਾਪਤ ਕੀਤੀਆਂ। ਤਾਂ ਹੁਣ ਸਤਿਗੁਰਾਂ ਦੇ ਨਾਲ ਬੜੇ ਚਾਅ ਦੇ ਨਾਲ ਚੱਲ ਰਿਹਾ ਹੈਗਾ ਡੱਲਾ ਚੌਧਰੀ। ਪਿੰਡ ਬੰਗੀ ਦੇ ਵਿੱਚ ਪਹੁੰਚੇ ਹੈ। ਤਾਂ ਉੱਥੋਂ ਦੀਆਂ ਸਿੱਖ ਸੰਗਤਾਂ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਉੱਥੇ ਬਿਰਾਜਮਾਨ ਹੁੰਦੇ ਆ ਤੇ ਤਾਰਨਾ ਕਰਦੇ ਆ। ਸਿੱਖ ਸੰਗਤਾਂ ਦੀਆਂ ਜਿਹੜੀਆਂ ਭੇਟਾਵਾਂ ਗੀਆਂ ਉਹ ਸਤਿਗੁਰੂ ਜੀ ਪ੍ਰਾਪਤ ਕਰਦੇ, ਪ੍ਰਵਾਨ ਕਰਦੇ। ਸਿੱਖ ਸੰਗਤਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰਨਾ ਕਰਦੇ ਆ। ਤੇ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਸਿੱਖ ਸੰਗਤਾਂ ਨੂੰ ਇਹ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਆ। ਇਹ ਬਚਨ ਕੀਤੇ ਉੱਥੇ ਸਤਿਗੁਰਾਂ ਨੇ, ਸਿੱਖ ਸੰਗਤਾਂ ਨੂੰ ਸੰਬੋਧਨ ਕਰਕੇ ਦੱਸਦੇ ਐ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਭਾਈ, ਜੇਕਰ ਸਾਡੇ ਰੱਬ ਯਾਦ ਹੈ, ਜੇਕਰ ਸਾਡੇ ਅੰਦਰ ਰੱਬ ਦਾ ਸਿਮਰਨ ਹੈ ਵਸਿਆ ਹੋਇਆ, ਗੁਰੂ ਦਾ ਸ਼ਬਦ ਵਸਿਆ ਹੋਇਆ ਹੈ, ਤਾਂ ਅਸੀਂ ਗੁਰੂ ਦਾ ਸ਼ਬਦ ਜਪਦੇ ਜਾਵਾਂਗੇ, ਸਿਮਰਨ ਕਰਦੇ ਜਾਵਾਂਗੇ, ਰੋਜ਼ਾਨਾ ਦੀ ਤਰ੍ਹਾਂ ਸਾਡਾ ਰੂਟੀਨ ਬਣ ਜਾਵੇਗਾ ਨਿਤਨੇਮ। ਨਿਤਨੇਮ ਕਿਹਨੂੰ ਆਖਿਆ ਜਾਂਦਾ ਹੈ? ਨਿਤਨੇਮ ਉਸ ਨੂੰ ਆਖਿਆ ਜਾਂਦਾ ਜਿਹੜਾ ਨਿਤਾ ਪ੍ਰਤੀ ਕਰਨਾ, ਹਰ ਰੋਜ਼ ਕਰਨਾ। ਤਾਂ ਸਤਿਗੁਰੂ ਜੀ ਕਹਿੰਦੇ ਇਹਨੂੰ ਆਖਿਆ ਨਿਤਨੇਮ, ਨਿਤਾ ਪ੍ਰਤੀ। ਜਦੋਂ ਪ੍ਰਮਾਤਮਾ ਨੂੰ ਭਾਈ ਤੁਸੀਂ ਯਾਦ ਰੱਖੋਗੇ, ਜੇਕਰ ਤੁਹਾਨੂੰ ਮੌਤ ਵੀ ਆ ਜਾਵੇ ਤਾਂ ਫਿਰ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੁਹਾਨੂੰ ਕਦੇ ਨਰਕਾਂ ਦੀ ਅੱਗ ਦੇ ਵਿੱਚ ਸੜਨ ਨਹੀਂ ਦੇਣਗੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨਗੇ, ਤੁਹਾਨੂੰ ਕੇਸਾਂ ਤੋਂ ਪਕੜ ਕੇ ਨਰਕਾਂ ਦੀ ਅੱਗ ਦੇ ਵਿੱਚੋਂ ਜਾਂਦੇ ਹੋਇਆਂ ਨੂੰ ਕੱਢ ਲੈਣਗੇ। ਸਤਿਗੁਰਾਂ ਦੀ ਕਿਰਪਾ ਵਰਤੇਗੀ ਜਦੋਂ ਤੁਹਾਡੇ ਕੋਲ ਪ੍ਰਮਾਤਮਾ ਦਾ ਨਾਮ ਹੋਵੇਗਾ। ਪ੍ਰਮਾਤਮਾ ਦਾ ਨਾਮ ਕਦੇ ਵਿਸਾਰਨਾ ਨਹੀਂ ਹੈ, ਵਾਹਿਗੁਰੂ ਦਾ ਸਿਮਰਨ ਸਦਾ ਲਈ ਕਰਨਾ ਹੈ ਤੇ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਰਹਿਣਾ ਤੇ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਤੇ ਪ੍ਰਮਾਤਮਾ ਦੇ ਹੁਕਮ ਦੀ ਪਾਲਣਾ ਕਰਨੀ ਹੈ। ਤਾਂ ਹੁਣ ਭਾਈ ਡੱਲਾ ਚੌਧਰੀ ਵੀ ਸਤਿਗੁਰਾਂ ਦੇ ਬਚਨਾਂ ਨੂੰ ਸੁਣ ਰਹੇ ਹੈ, ਸਿੱਖ ਫੌਜਾਂ, ਅਨੇਕਾਂ ਸਿੱਖ ਸੰਗਤਾਂ ਸੁਣ ਰਹੀਆਂ। ਪਾਤਸ਼ਾਹ ਜੀ ਕਹਿੰਦੇ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਿਹੜਾ ਗੁਰੂ ਦਾ ਬਚਨ ਮੰਨ ਲੈਂਦਾ ਹੈ, ਉਹ ਗੁਰੂ ਦੀ ਕਿਰਪਾ ਦੇ ਨਾਲ ਭਵਜਲ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਗੱਲ ਤੇ ਬਚਨ ਮੰਨਣ ਦੀ ਹੈ ਨਾ, ਇਸੇ ਨੂੰ ਸੇਵਾ ਆਖਿਆ। ਜੇਕਰ ਤੁਸੀਂ ਸੇਵਾ ਕਰੀ ਜਾਂਦੇ ਹੋ, ਬਚਨ ਗੁਰੂ ਦਾ ਮੰਨਦੇ ਕੋਈ ਨਹੀਂ, ਤਾਂ ਉਹ ਤੁਹਾਡੀ ਸੇਵਾ ਕੀਤੀ ਹੋਈ ਰੱਬ ਦੇ ਘਰ ਦੇ ਵਿੱਚ ਪ੍ਰਵਾਨ ਨਹੀਂ ਹੈ। ਜੇ ਤੁਸੀਂ ਨਾਲ ਨਾਲ ਗੁਰੂ ਦਾ ਬਚਨ ਵੀ ਮੰਨਦੇ ਹੋ, ਤਾਂ ਫਿਰ ਗੁਰੂ ਪਿਆਰਿਓ ਸਤਿਗੁਰੂ ਜੀ ਤੁਹਾਡੀ ਸੇਵਾ ਕੀਤੀ ਹੋਈ ਸਫਲੀ ਕਰ ਲੈਂਦੇ ਆ। ਹੁਣ ਇੱਥੇ ਸਤਿਗੁਰੂ ਜੀ ਦਾ ਬਚਨ ਹੈ, ਪਾਤਸ਼ਾਹ ਜੀ ਕਹਿੰਦੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ। ਕਹਿੰਦੇ ਉਹਨਾਂ ਦਾ ਗਾਇਆ ਹੋਇਆ ਵੀ, ਉਹਨਾਂ ਦਾ ਸੁਣਿਆ ਹੋਇਆ ਵੀ, ਉਹਨਾਂ ਦੀ ਹੋਰ ਸੇਵਾ ਕੀਤੀ ਹੋਈ ਵੀ ਰੱਬ ਦੇ ਘਰ ਪ੍ਰਵਾਨ ਹੈ, ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਸੱਤ ਕਰਕੇ ਮੰਨਿਆ, ਗੁਰੂ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਦੀ ਫਿਰ ਭਾਈ ਕਮਾਈ ਕੀਤੀ ਹੋਈ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਫਿਰ ਸੇਵਾ ਕੀਤੀ ਹੋਈ ਉਹਨਾਂ ਦੀ ਰੱਬ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਂਦੀ ਹੈ, ਚਿੱਤ ਲਾ ਕੇ ਜਦੋਂ ਕਰਦੇ ਹੈ, ਗੁਰੂ ਦਾ ਬਚਨ ਮੰਨਦੇ ਹੈ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨਗਰ ਬੰਗੀ ਦੀਆਂ ਸਿੱਖ ਸੰਗਤਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰਕੇ ਨਿਹਾਲ ਕਰਦੇ ਆ, ਸਿੱਖ ਸੰਗਤਾਂ ਨੂੰ ਤਾਰਨਾ ਕਰਦੇ ਆ। ਅਨੇਕਾਂ ਸਿੱਖ ਸੰਗਤਾਂ ਅਰਦਾਸਾਂ ਬੇਨਤੀਆਂ ਜਿਹੜੀਆਂ ਉਹ ਸਤਿਗੁਰਾਂ ਨੇ ਪ੍ਰਵਾਨ ਕੀਤੀਆਂ, ਭੇਟਾਵਾਂ ਮਨਜ਼ੂਰ ਕੀਤੀਆਂ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਇੱਥੋਂ ਫਿਰ ਦਸ ਕਿਲੋਮੀਟਰ ਦੀ ਦੂਰੀ ਤੇ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਦੀ ਧਰਤੀ ਤੇ ਇੱਥੋਂ ਜਦੋਂ ਚਾਲਾ ਪਾਉਂਦੇ ਆ, ਚਾਲਾ ਪਾ ਕੇ ਫਿਰ ਇੱਥੇ ਦਮਦਮਾ ਸਾਹਿਬ ਵਿਖੇ ਸਤਿਗੁਰੂ ਜੀ ਪਹੁੰਚਦੇ ਆ। ਹੁਣ ਸਾਬੋ ਕੀ ਤਲਵੰਡੀ ਦਾ ਨਾਮ ਦਮਦਮਾ ਸਾਹਿਬ ਕਿਉਂ ਪਿਆ? ਇੱਥੇ ਸਤਿਗੁਰਾਂ ਨੇ ਦਮ ਲਿਆ। ਕਿਸ ਤਰ੍ਹਾਂ ਦਮ ਲਿਆ? ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਮੁਕਤਸਰ ਸਾਹਿਬ ਦੀ ਜਿਹੜੀ ਜੰਗ ਸੀ, ਅਖੀਰਲੀ ਜੰਗ ਸੀ ਸਤਿਗੁਰਾਂ ਦੀ, ਚੌਦ੍ਹਵੀਂ ਜੰਗ ਸੀ ਸਤਿਗੁਰਾਂ ਦੀ। ਚੌਦਾਂ ਜੰਗਾਂ ਲੜ ਕੇ ਮੇਰੇ ਸਤਿਗੁਰਾਂ ਨੇ ਇੱਥੇ ਸ੍ਰੀ ਦਮਦਮਾ ਸਾਹਿਬ ਵਿਖੇ ਆਪਣਾ ਜਿਹੜਾ ਕਮਰ ਕਸਾ ਹੈ, ਜੰਗਾਂ ਦਾ, ਯੁੱਧਾਂ ਦਾ ਜਿਹੜਾ ਕਮਰ ਕਸਾ ਸੀ, ਉਹ ਸਤਿਗੁਰਾਂ ਨੇ ਖੋਲ੍ਹਿਆ। ਆਖਿਆ, ਸਿੰਘੋ, ਬਸ ਇੱਥੇ ਜੰਗਾਂ ਦਾ ਜਿਹੜਾ ਕਮਰ ਕਸਾ ਸੀ ਖੋਲ੍ਹ ਦਿੱਤਾ ਤੇ ਹੁਣ ਇੱਥੇ ਦਮ ਲਵਾਂਗੇ, ਹੁਣ ਇਸ ਤੋਂ ਬਾਅਦ ਦੇ ਵਿੱਚ ਕੋਈ ਜੰਗ ਨਹੀਂ ਹੋਵੇਗੀ। ਸਿੱਖ ਸੰਗਤਾਂ ਨੂੰ ਤਾਰਨਾ ਕਰਾਂਗੇ, ਸਿੱਖ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦਾ ਸ਼ਬਦ ਪੜ੍ਹਾਵਾਂਗੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸੀ, ਪੜ੍ਹ ਮੰਤਰ ਸੁਣਾਇਆ, ਸਤਨਾਮ ਦਾ ਜਿਹੜਾ ਚੱਕਰ ਚਲਾਇਆ ਸਤਿਗੁਰਾਂ ਨੇ। ਆਖਿਆ, ਭਾਈ ਜੇ ਕਿਸੇ ਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਸਤਨਾਮ ਵਾਹਿਗੁਰੂ ਦਾ ਜਾਪ ਕਰੋ, ਸਿਮਰਨ ਕਰੋ, ਮੂਲ ਮੰਤਰ ਕਰੋ। ਜਿਨ੍ਹਾਂ ਨੂੰ ਬਾਣੀ ਪੜ੍ਹਨੀ ਆਉਂਦੀ ਆ, ਬਾਣੀ ਪੜ੍ਹੋ। ਫਿਰ ਸਤਿਗੁਰਾਂ ਨੇ ਬਚਨ ਵੀ ਕੀਤੇ, ਆਖਿਆ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ।
ਕਹਿੰਦੇ ਭਾਈ ਜਿਹੜਾ ਪ੍ਰਾਣੀ ਗੋਬਿੰਦ ਪ੍ਰਭੂ ਪ੍ਰਮਾਤਮਾ ਨੂੰ ਧਿਆਵੇਗਾ, ਚਾਹੇ ਉਹ ਪੜ੍ਹਿਆ ਹੋਵੇ ਤੇ ਚਾਹੇ ਉਹ ਅਨਪੜ੍ਹ ਹੋਵੇ, ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਪਰਮ ਗਤੀ ਨੂੰ ਪ੍ਰਾਪਤ ਹੋਵੇਗਾ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਪਹੁੰਚਦੇ ਆ। ਸਭ ਤੋਂ ਪਹਿਲਾਂ ਸਤਿਗੁਰਾਂ ਦੇ ਆਉਣ ਤੇ ਜਿੰਨਾ ਵੀ ਸਮੁੱਚਾ ਪਰਿਵਾਰ ਸੀ ਭਾਈ ਡੱਲੇ ਦਾ, ਸਮੁੱਚੇ ਪਰਿਵਾਰ ਨੇ, ਸਿੱਖ ਸੰਗਤਾਂ ਨੇ, ਜਿਨ੍ਹਾਂ ਨੂੰ ਇਕੱਤੀ ਸਾਲ ਹੋ ਗਏ ਸੀਗੇ ਸਤਿਗੁਰਾਂ ਦੀ ਉਡੀਕ ਕਰਦਿਆਂ ਨੂੰ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਬੋਲਿਆ ਸੀ ਵੀ ਇੱਥੇ ਇੱਕ ਪ੍ਰਤਾਪੀ ਪੁਰਸ਼ ਆਵੇਗਾ ਸਾਡੇ ਤੋਂ ਬਾਅਦ। ਤਾਂ ਉਹ ਉਡੀਕ ਸੀ ਅੱਜ ਖਤਮ ਹੋਈ ਆ। ਸਿੱਖ ਸੰਗਤਾਂ ਗੁਰੂ ਪਿਆਰਿਓ ਬੜੀਆਂ ਖੁਸ਼ ਹੋ ਰਹੀਆਂ, ਭਾਈ ਡੱਲੇ ਦਾ ਪਰਿਵਾਰ ਬੜਾ ਖੁਸ਼ ਹੋ ਰਿਹਾ, ਸਤਿਗੁਰਾਂ ਦੇ ਚਰਨਾਂ ਦੇ ਉੱਪਰ ਨਤਮਸਤਕ ਹੋ ਰਹੀਆਂ ਸੰਗਤਾਂ। ਡੱਲਾ ਦਾ ਪਰਿਵਾਰ ਹੈ ਜਿਹੜਾ ਚੌਧਰੀ ਦਾ, ਉਹ ਵੀ ਨਤਮਸਤਕ ਹੋਇਆ, ਸਤਿਗੁਰਾਂ ਤੋਂ ਅਸੀਸਾਂ ਪ੍ਰਾਪਤ ਕਰਦੇ ਹੈ, ਅਸ਼ੀਰਵਾਦ ਸਤਿਗੁਰਾਂ ਤੋਂ ਪ੍ਰਾਪਤ ਕਰਦੀਆਂ ਸਿੱਖ ਸੰਗਤਾਂ। ਤਾਂ ਹੁਣ ਗੁਰੂ ਪਿਆਰਿਓ ਹੁਣ ਪਿੱਛੇ ਜਾਈਏ, ਜਦੋਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਥੇ ਆਏ ਸਨ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਦੋਂ ਇੱਧਰ ਨੂੰ ਗਏ ਹੈਗੇ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸਰਸੇ ਤੋਂ ਹੁੰਦੇ ਹੋਏ ਇੱਥੇ ਸਾਬੋ ਕੇ ਤਲਵੰਡੀ ਪਹੁੰਚੇ ਹੈ, ਤੇ ਸਾਬੋ ਕੇ ਤਲਵੰਡੀ ਤੋਂ ਬਠਿੰਡਾ, ਤੇ ਬਠਿੰਡੇ ਤੋਂ ਹੁੰਦੇ ਹੋਏ ਗੁਰੂ ਪਿਆਰਿਓ ਇੱਧਰ ਨੂੰ ਗੁਰਦੁਆਰਾ ਬੇਰ ਸਾਹਿਬ ਵਿਖੇ ਸੁਲਤਾਨਪੁਰ ਲੋਧੀ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਗਏ ਸਨ ਇਸ ਰਸਤੇ ਦੇ ਵਿੱਚ ਦੀ। ਉਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਥੇ ਆਏ ਸਨ। ਇੱਕ ਸਾਬੋ ਨਾਂ ਦਾ ਜਰਨੈਲ ਹੋਇਆ ਜਿਹਦੇ ਨਾਮ ਤੇ ਇਹ ਪਿੰਡ ਵੱਜਿਆ, ਸਾਬੋ ਕੀ ਤਲਵੰਡੀ ਆਪਾਂ ਆਖਦੇ ਆ। ਤਲਵੰਡੀ ਪਹਿਲਾਂ ਸੀ, ਤਲਵੰਡੀ ਇੱਕ ਛੋਟਾ ਜਿਹਾ ਪਿੰਡ ਸੀ, ਥੋੜ੍ਹੇ ਜਿਹੇ ਘਰ ਸਨ, ਕੱਚੇ ਘਰ ਸਨ, ਟਾਵੇਂ ਟਾਵੇਂ ਦੂਰ ਦੂਰ ਤੇ। ਤਾਂ ਉਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਥੇ ਆਏ ਸਨ। ਉਸ ਤੋਂ ਬਾਅਦ ਵਿੱਚ ਜਦੋਂ ਗੁਰੂ ਨੌਵੇਂ ਪਾਤਸ਼ਾਹ ਜੀ ਆਏ ਆ, ਇੱਕ ਸੌ ਉਣਾਹਠ ਸਾਲਾਂ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇੱਥੇ ਆਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਇੱਕ ਸੌ ਉਣਾਹਠ ਸਾਲ ਬੀਤ ਗਏ ਸਨ ਜਦੋਂ ਇੱਥੇ ਚਰਨ ਪਾ ਕੇ ਗਏ। ਇੱਕ ਸੌ ਉਣਾਹਠ ਸਾਲਾਂ ਬਾਅਦ ਇੱਥੇ ਆ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਚਰਨ ਪਾਏ। ਉਦੋਂ ਵੀ ਕੋਈ ਨਗਰ ਕੋਈ ਬਹੁਤਾ ਵੱਡਾ ਨਹੀਂ ਸੀਗਾ, ਛੋਟਾ ਹੀ ਨਗਰ ਸੀਗਾ। ਸਾਬੋ ਨਾਂ ਦਾ ਜਰਨੈਲ ਸੀਗਾ ਬਰਾੜ ਵੰਸ਼ ਦੇ ਵਿੱਚੋਂ, ਤੇ ਉਹਦੇ ਨਾਮ ਸਾਬੋ ਕੀ ਤਲਵੰਡੀ ਇਹ ਨਾਮ ਪਿਆ। ਅੱਜ ਵੀ ਇਹ ਮਸ਼ਹੂਰ ਆਪਾਂ ਕਹਿੰਦੇ ਹਾਂ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ, ਜਿੱਥੇ ਸਤਿਗੁਰਾਂ ਨੇ ਦਮ ਲਿਆ।
ਤਾਂ ਹੁਣ ਗੁਰੂ ਪਿਆਰੋ, ਉਸੇ ਵੰਸ਼ ਦੇ ਵਿੱਚੋਂ ਹੀ, ਨੌਵੀਂ ਵੰਸ਼ ਦੇ ਵਿੱਚੋਂ ਭਾਈ ਡੱਲਾ ਪੈਦਾ ਹੋਇਆ। ਅੱਠਵੀਂ ਵੰਸ਼ ਦੇ ਵਿੱਚੋਂ ਇਹਨਾਂ ਦਾ ਬਾਪ ਸੀ ਜਿਹੜਾ ਸਲੇਮਾ ਚੌਧਰੀ, ਉਹ ਪੈਦਾ ਹੋਏ। ਸਲੇਮੇ ਚੌਧਰੀ ਦੇ ਗ੍ਰਹਿ ਦੇ ਵਿੱਚ ਡੱਲਾ ਚੌਧਰੀ ਪੈਦਾ ਹੋਇਆ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਡੱਲੇ ਚੌਧਰੀ ਤੇ ਉਦੋਂ ਹੋਈ ਜਦੋਂ ਚਾਰ ਸਾਲ ਦੀ ਉਮਰ ਸੀ ਭਾਈ ਡੱਲੇ ਦੀ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਸ਼ਨ ਦਿਦਾਰੇ ਕੀਤੇ ਤੇ ਸੇਵਾ ਕੀਤੀ ਨਿੱਕੇ ਨਿੱਕੇ ਹੱਥਾਂ ਦੇ ਨਾਲ, ਨਿੱਕੇ ਨਿੱਕੇ ਪੈਰਾਂ ਦੇ ਨਾਲ ਭਾਈ ਡੱਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਉਂਦਾ ਰਿਹਾ। ਉਦੋਂ ਤੋਂ ਲੈ ਕੇ ਭਾਈ ਡੱਲਾ ਸਿੱਖੀ ਜੀਵਨ ਦੇ ਨਾਲ ਜੁੜ ਗਿਆ ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਜੁੜ ਗਿਆ। ਸਤਿਗੁਰਾਂ ਦੀ ਕਿਰਪਾ ਵਰਤ ਰਹੀ ਹੈ ਸਮੁੱਚੇ ਪਰਿਵਾਰ ਦੇ ਉੱਪਰ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਫਿਰ ਇੱਥੇ ਪਹੁੰਚਦੇ ਆ। ਡੱਲਾ ਚੌਧਰੀ ਤੇ ਉਹਨਾਂ ਦਾ ਸਮੁੱਚਾ ਪਰਿਵਾਰ ਸਤਿਗੁਰਾਂ ਦੀ ਸੇਵਾ ਦੇ ਵਿੱਚ ਲੱਗ ਗਏ ਆ। ਸੋ ਅਗਲਾ ਪਾਵਨ ਇਤਿਹਾਸ ਇਸੇ ਤਰ੍ਹਾਂ ਆਪਾਂ ਕਈ ਦਿਨ ਲੱਗ ਜਾਣਗੇ ਆਪਾਂ ਨੂੰ ਇੱਥੋਂ ਦੇ ਪਾਵਨ ਇਤਿਹਾਸ ਸਰਵਣ ਕਰਦਿਆਂ ਨੂੰ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਆਪਾਂ ਪਾਵਨ ਇਤਿਹਾਸ ਦੇ ਨਾਲ ਜੁੜੇ ਰਹਿਣਾ। ਹੋਊਗਾ ਭੁੱਲਾਂ ਚੁੱਕਾਂ ਦੀ ਖਿਮਾ, ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ ਆ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ।